ਇੱਕ ਵਾਰ ਫਿਰ ਤੋਂ ਤੁਹਾਡੇ ਆਪਣੇ ਪੇਜ Malwa belt volleyball shooting.
ਖਿਡਾਰੀ ਦੁਬਾਰੇ ਖੇਡੂਗਾ। ਲੈ ਵੀ ਬਾਈ ਬਰਿੰਦਰ ਸੋਨੀ Gurlal, ਆਪ ਨਿਗਾਹ ਰੱਖਣੀ ਮੇਰਾ ਵੀਰ, ਉਹ ਖਿਡਾਰੀ ਨੂੰ ਵੀਰੇ ਅਸੀਂ ਨਾਲ ਲੈ ਕੇ ਆਵਾਜ਼ ਮਾਰ ਕੇ ਗਰਾਊਂਡ ਦੇ ਬਾਹਰ ਕਰਾਂਗੇ, ਇਹ ਧਿਆਨ ਰੱਖਿਓ ਮੇਰਾ ਵੀਰ ਬਣਦਾ, ਕਿਉਂਕਿ ਮੇਰਾ ਭਰਾ ਬਣਦਾ ਪਹਿਲਾਂ ਹੀ ਆਪਾਂ ਬਹੁਤ ਲੇਟ ਹੋ ਚੁੱਕੇ ਆ।
ਅੱਜ ਆਪਾਂ ਪਹੁੰਚੇ ਜੀ ਪਿੰਡ ਬਠਿੰਡਾ ਜੀ, ਡਿਸਟ੍ਰਿਕਟ ਬਠਿੰਡਾ, ਪਿੰਡ ਸੰਦੋਹਾ ਜੀ। ਬਹੁਤ ਹੀ ਟੌਪ ਦੇ ਮੈਚ ਨੇ, ਮੀਂਹ ਕਾਰਨ ਆਈ ਸੀ ਰੁਕਾਵਟ, ਪਰ ਭਰਾਵਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਯਾਰ,
ਹੁਣ ਸਾਥ ਦਿਓ ਮੇਰਾ ਵੀਰ ਸਾਰੇ ਭਰਾ।
ਬਹੁਤ ਜ਼ਿਆਦਾ ਮਿਹਨਤ ਕਰਕੇ ਦੁਬਾਰੇ ਗਰਾਊਂਡ ਖੇਡਣ ਯੋਗ ਬਣਾਏ ਨੇ। ਬਹੁਤ ਬਹੁਤ ਪਹਿਲਾਂ ਤਾਂ ਆਪਾਂ ਧੰਨਵਾਦ ਕਰਦੇ ਹਾਂ ਸਾਰੀ ਕਮੇਟੀ ਦਾ।
ਉਹ ਗੋਡੀ ਯਾਰ ਵੀਰੇ ਤਾੜੀ ਮਾਰੋ ਯਾਰ ਇੱਕ ਵਾਰੀ ਮੁੰਡੇ ਲਈ ਯਾਰ, ਕੋਈ ਚੱਕਰ ਨਹੀਂ ਮੇਰਾ ਵੀਰ, ਇਦਾਂ ਦੀਆਂ ਬਾਲਾਂ ਅੱਗੇ ਹੱਥ ਕਰਨੀ ਇੱਕ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਕਾਬਲੇ ਗੱਲ ਹੈ।
ਬਹੁਤ ਵੱਡਾ ਧੰਨਵਾਦ ਸਰਦਾਰ ਜਨਮੇਜਾ ਸਿੰਘ ਜੀ ਸੇਖੋਂ, ਸਾਡੇ ਸਾਬਕਾ ਮੰਤਰੀ ਸਾਹਿਬ, ਕਿਸੇ ਕਾਰਨ ਨਹੀਂ ਪਹੁੰਚ ਸਕੇ, ਉਹਨਾਂ ਨੇ ਆਪਣੇ ਬਹੁਤ ਵੱਡੇ ਸਹਿਯੋਗ ਜਿਹੜੇ 11,000 ਰੁਪਇਆ ਪਹੁੰਚਦਾ ਕੀਤਾ ਕਲੱਬ ਲਈ। ਇੱਕ ਵਾਰੀ ਤਾੜੀਆਂ ਮਾਰ ਦਿਓ ਜ਼ੋਰ ਦੇਣੇ। ਬਹੁਤ ਬਹੁਤ ਧੰਨਵਾਦ ਕਰਦੇ ਆ। ਤੇ ਨਾਲ ਹੀ ਸਾਡੇ ਸਾਰੇ ਪ੍ਰਬੰਧਕ ਜਿੰਨੇ ਪੁੱਜੇ ਹੋਏ ਨੇ, ਸਾਡੇ ਮੈਂਬਰ ਸਾਹਿਬ ਬਲਜੀਤ ਸਿੰਘ ਜੀ, ਮਨਦੀਪ ਸਿੰਘ ਜੀ ਨੰਬਰਦਾਰ, ਨਸੀਬ ਮੈਂਬਰ ਜੀ, ਬਾਈ ਗੁੰਦਰ ਸਿੰਘ ਜੀ, ਜਗਤਾਰ ਸਿੰਘ ਜੀ, ਸਰਬੀਰ ਸਿੰਘ ਜੀ, ਜੱਸੀ ਫੌਜੀ, ਹਰਵਾਸ ਸਿੰਘ ਜੀ ਪ੍ਰਧਾਨ, ਕਰਨੈਲ ਸਿੰਘ ਜੀ ਮਾਸਟਰ ਸਾਹਿਬ, ਜਿੰਨੀਆਂ ਵੀ ਮਾਨਯੋਗ ਸ਼ਖਸੀਅਤਾਂ ਵਿਸ਼ੇਸ਼ ਤੌਰ ਤੇ ਪੁੱਜੀਆਂ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਬਹੁਤ ਬਹੁਤ ਧੰਨਵਾਦ ਜੀ।
ਨਹੀਂ ਬਈ, ਅਬ ਤੋਂ ਨਹੀਂ ਹੈ, ਬਾਰਿਸ਼ ਪਹਿਲੇ ਹੋਈ ਥੀ।
ਬਾਈ ਜੀ ਮੈਂ ਤਾਂ ਬੋਲਿਆ ਦੋਵੇਂ ਟੀਮਾਂ ਖੜੀਆਂ, ਮੈਂ ਕਿਹਾ ਵੀਰੇ ਆਪਣਾ ਰੈਫਰੀ ਲਾਓਗੇ ਨਾ ਫੇਰ ਹੀ ਉੱਥੇ ਮੈਚ ਸ਼ੁਰੂ ਹੋਣਾ।
ਇਹ ਬਠਿੰਡਾ ਹੈ, ਕੋਟਲੇ ਤੋਂ ਬਠਿੰਡਾ ਇਲਾਕਾ ਹੈ, ਰੱਖੋ ਖਿਆਲ ਮੇਰਾ ਵੀਰ।
ਹਾਂਜੀ ਹਾਂਜੀ, ਕਾ ਸਿੱਧੂ ਵੀਰੇ।
ਹਾਂ ਭਾਈ ਜਿਹੜਾ ਕੁੱਲੋ ਦੀ ਟੀਮ ਦੇ ਖਿਡਾਰੀ ਤੇ ਨਾਲ ਮੁੰਡੇ ਨਵੀਂ ਚੁੱਕੇ, ਇਹ ਦੋਨੇ ਟੀਮਾਂ ਫੜਨ ਤਿਆਰੀ ਮੇਰਾ ਵੀਰ ਬਣ ਕੇ ਆਓ ਯਾਰ, ਭਰਾ ਬਣ ਕੇ।
ਹਾਂਜੀ ਹਾਂਜੀ, ਸੋਹਣ ਲਾਲ ਜੀ। ਦੀਪੇ ਕੀ ਹੋਇਆ, ਕੱਟਦੀ ਸੀ ਬਾਲ ਓਏ? ਕੀ ਹਾਲ ਆ ਬਾਈ, ਠੀਕ ਹੋ? ਹੋਰ ਅੱਛਾ, ਹੋਰ ਸੈੱਟ ਆ ਹੈਂ? ਤੇ ਉਹ ਚਲਾਈ ਜਾਂਦੇ ਨੇ ਨਾਰਮਲ ਗੇਮਾਂ ਦਾ, ਕਹਿੰਦੇ ਉਹ ਵੀ ਕਰੀ ਜਾ।
ਵਾਲੀਬਾਲ ਦਾ ਕੈਪਟਨ ਵੀ ਆ ਗਿਆ, ਵਾਲੀਬਾਲ ਦੀ ਤੋਪ ਵੀ ਆ ਗਈ, ਵਾਲੀਬਾਲ ਦਾ ਖੌਫ ਵੀ ਆ ਗਿਆ, ਤੇ ਕਹੀਏ ਵੀ ਵੱਡੇ ਵੱਡੇ ਮੱਲ ਵਾਲੀਬਾਲ ਦਾ ਪ੍ਰਿੰਸ ਵੀ ਆ ਗਿਆ। ਐਨ ਟੌਪ ਟੌਪ ਦੇ ਖਿਡਾਰੀ ਪੁੱਜਦੇ ਜਾਂਦੇ ਆ ਟਾਈਮ ਦੇ ਨਾਲ। ਬਹੁਤ ਬਹੁਤ ਮੈਂ ਧੰਨਵਾਦ ਕਰਦਾ। ਆਹ ਗਿੱਲ ਪੱਤੀ ਵਾਲਾ ਕਹਿੰਦੇ ਗੱਲ ਟਿਕਾਣੇ ਲਾਉਣ ਨੂੰ ਫਿਰਦਾ।
ਸਹੀ ਗੱਲ ਆ, ਕਈ ਦਿਨ ਲਗਾਤਾਰ ਹੀ ਚੱਲੀ ਗਿਆ, ਕਈ ਦਿਨ ਤਾਂ। ਹਾਂ, ਆਰਾਮ ਨਾਲ ਹੋ ਗਿਆ। ਰਵੀਨ ਕਾਲੂਆਣਾ ਨਹੀਂ ਆਇਆ ਵੀਰੇ। ਹਾਂਜੀ, ਜਸ਼ਨ ਢਿੱਲੋਂ ਵੀਰੇ, ਵਧੀਆ ਵਧੀਆ।
ਉਧਰੋਂ ਨਾਲ ਹੀ ਸਰਦਾਰ ਸੇਵਕ ਸਿੰਘ ਜੀ ਸਰਪੰਚ ਸਾਹਿਬ ਤੇ ਨਾਲ ਹੀ ਸਰਦਾਰ ਬੂਟਾ ਸਿੰਘ ਜੀ ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ ਉਹ ਵਿਸ਼ੇਸ਼ ਤੌਰ ਤੇ ਪੁੱਜੇ ਆ।
ਸੁਬਾਹ ਦਿਖਾਉਂਦਾ ਮੀਂਹ, ਸੁਬਾਹ।
ਬਹੁਤ ਵੱਡਾ ਮੈਂ ਧੰਨਵਾਦ ਕਰਦਾ।
ਹੈਲੋ
ਹੈਲੋ, ਇੱਕ ਮਿੰਟ ਬ੍ਰਦਰ।
ਸੁਬਾ 4।
ਬੱਬੂ ਲੱਖੋਂ ਨੂੰ ਮਿਲੀ ਮੇਰਾ ਵੀ ਸਟੇਜ ਦੇ ਕੋਲ ਆ ਕੇ। ਵੀਰ ਜੀ, ਦੋਵੇਂ ਟੀਮਾਂ ਖੜੀਆਂ, ਪਰ 3 ਨੰਬਰ ਗਰਾਊਂਡ ਦਾ ਤੱਕ ਮੈਚ ਹੀ ਨਹੀਂ ਚੱਲਿਆ ਯਾਰ ਮੇਰਾ ਵੀਰ।
ਦੀਵਾਨ ਖੇੜਾ ਆਈ ਆ ਵੀਰੇ, ਆਈ ਆ।
ਇੱਕ ਇੱਕ ਗਰਾਊਂਡ
ਸੱਤਾ ਆਇਆ ਰਾਜਦੀਪ ਸੱਤਾ, ਇੱਕ ਮੈਚ ਜਿੱਤ ਗਿਆ ਸੈਕਿੰਡ ਰਾਊਂਡ 'ਚ।
ਬਾਈ ਜੀ।
ਬੱਬੂ, ਉੱਥੇ ਬਾਈ ਆਪਣਾ ਉਹ ਖੜ ਗਿਆ ਜਿਹੜਾ ਸੈਕਿੰਡ ਰਾਊਂਡ, ਉਹਦਾ ਨਾਮ ਕੀ ਹੈ ਬਾਈ ਦਾ?
ਬਾਈ ਜੀ, ਮੇਰੀ ਬੇਨਤੀ ਪ੍ਰਬੰਧਕ ਵੀਰ।
ਜੱਸਾ ਆਇਆ ਵੀਰੇ, ਆਇਆ, ਜੱਸਾ ਆਇਆ।
ਗਰੇਵਾਲ।
ਇੱਕ ਮਿੰਟ ਜੀ, ਇੱਕ ਮਿੰਟ ਮੇਰਾ ਵੀਰ।
ਲਾਲ, ਇੱਕ ਮਿੰਟ ਬਈ, ਮੈਂ ਤਿੰਨੇ ਗਰਾਊਂਡਾਂ ਤੇ ਇੱਕ ਇੱਕ ਬੰਦਾ ਲਾਉਣ ਲੱਗਿਆ ਮੇਰਾ ਵੀਰ। ਗਰੇਵਾਲ ਬਾਈ, 3 ਨੰਬਰ ਗਰਾਊਂਡ ਚਿੱਟੇ, 2 ਨੰਬਰ ਗਰਾਊਂਡ ਦੀ ਤੇਰੀ ਡਿਊਟੀ ਹੈ ਮੈਚ ਸ਼ੁਰੂ ਕਰਾਉਣ ਦੀ। 1 ਨੰਬਰ ਗਰਾਊਂਡ ਤੇ ਗੁਰਲਾਲ ਹੈ ਕੋਈ ਆਪਣਾ ਬੰਦਾ? ਮਤਲਬ ਡਾਕਟਰ ਇੱਧਰ ਫਿਰਦਾ ਸੀਗਾ।
ਧੰਨਵਾਦ, ਧੰਨਵਾਦ ਰਾਜਦੀਪ ਵੀਰੇ, ਬਹੁਤ ਬਹੁਤ ਧੰਨਵਾਦ ਰਾਜਦੀਪ।
1 ਨੰਬਰ ਗਰਾਊਂਡ ਸਾਂਭ ਲਿਓ ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਲੰਬੜਦਾਰ ਰਾਜਦੀਪ ਉੱਪਲ ਕੈਨੇਡਾ ਸਟਾਰ ਭੇਜੇ।
ਨੰਬਰਦਾਰ ਯਾਰ, ਕਿਸੇ ਜ਼ਿੰਮੇਵਾਰ ਮੁੰਡੇ ਨੂੰ ਭੇਜਣਾ ਯਾਰ ਵੀਰ ਬਣ ਕੇ, ਕੋਈ ਗੱਲ ਹੈ ਮੈਚ 'ਚ ਨਹੀਂ ਆਪਾਂ ਬੋਲ ਸਕਦੇ।
ਬਾਰੇ ਆਈ ਆ ਵੀਰੇ, ਆਈ ਆ।
ਮੇਰਾ ਵੀਰ ਬਣ ਕੇ ਭੇਜੋ ਯਾਰ ਮੁੰਡਿਆਂ ਨੂੰ।
ਬੱਬੂ, 1 ਨੰਬਰ ਗਰਾਊਂਡ ਤੇ ਜਾ ਕੇ ਆਈ ਮੇਰਾ ਵੀਰ ਬੱਬੂ।
ਬੱਬੂ, ਸੰਪਰਕ ਕਰੀ ਮੇਰਾ ਵੀਰ ਬਣ ਕੇ।
ਆਉਂਦਾ ਮੇਰਾ ਵੀਰ। ਉਧਰੋਂ ਰਾਜਦੀਪ ਉੱਪਲ ਸਹਿਬਾਜਪੁਰਾ, ਸਾਡਾ ਭਰਾ ਵਾਲੀਬਾਲ ਦੀ ਖੇਡ ਨੂੰ ਪਿਆਰ ਕਰਦਾ, ਪਰ ਇਹਨਾਂ ਵਿੱਚ ਕੈਨੇਡਾ ਦੇ ਇਹਨਾਂ ਮੈਚਾਂ ਨੂੰ ਲਾਈਵ ਤੱਕਦਾ, ਉਹਦਾ ਮੈਂ ਬਹੁਤ ਵੱਡਾ ਧੰਨਵਾਦ ਕਰਦਾ। ਇੱਧਰ ਸਟਾਰ ਵੀ ਭੇਜੇ MALWA BELT page ਲਈ।
ਨਿੱਕਾ ਵੀ ਆ ਗਿਆ ਮਨੀਲਾ ਵਾਲਾ ਲਾਈਵ ਤੇ, ਉਹਨੇ ਵੀ ਸਟਾਰ ਭੇਜਣੇ ਬਾਈ ਨੇ।
ਮਨੀਲਾ ਵਾਲਾ ਨਿੱਕਾ ਵੀ ਸਟਾਰ ਭੇਜਦਾ, ਉਹ ਵੀ ਆ ਗਿਆ ਲਾਈਵ ਤੇ।
ਅੱਜ ਬਾਈ ਨੇ।
ਅੱਜ ਮੈਨੂੰ ਲੱਗਦਾ ਵੀ ਉਹ ਟੀ-ਸ਼ਰਟਾਂ ਦੇਣੀਆਂ ਜਿਹੜੀਆਂ ਨਿੱਕੇ ਨੇ ਆਪਣੇ ਲਈ ਬਣਾਈਆਂ ਨੇ।
ਨਿੱਕੇ ਨੇ ਕਮੈਂਟੇਟਰ ਲਾਈਵ ਵਾਲੇ ਲਈ। ਬਹੁਤ ਬਹੁਤ ਧੰਨਵਾਦ ਨਿੱਕੇ ਵੀਰੇ, ਬਹੁਤ ਬਹੁਤ ਧੰਨਵਾਦ।
ਜਾਣਕਾਰੀ ਕਈ ਦਿਨ ਪਹਿਲਾਂ ਆ ਗਈ ਸੀਗੀ, ਨਿੱਕੇ ਦਾ ਬਹੁਤ ਬਹੁਤ ਧੰਨਵਾਦ।
ਤੂਫਾਨ ਜਿੱਤ ਗਿਆ ਵੀਰੇ ਸੈਕਿੰਡ ਰਾਊਂਡ 'ਚ।
ਬਾਈ ਜੀ, ਪੱਟੀ ਬਣਾਉਣਾ ਜੀ, ਨੋਟ ਕਰ ਲਓ।
ਵਧੀਆ ਵਧੀਆ ਬਿੰਦਰ ਚਹਿਲ, ਵਧੀਆ ਵੀਰੇ।
ਮਲਾ ਇੱਧਰ ਤੁਹਾਡੇ ਬਣੀ।
ਹੋਰ ਨਿੱਕੇ ਕੀ ਹਾਲ ਨੇ ਬਾਈ ਸੈੱਟੋਂ? ਰਾਮ ਰਾਮ ਜੀ। ਬਿਸ਼ਨ ਲਾਲ ਜੀ, ਰਾਮ ਰਾਮ।
ਗੁਰਲਾਲ ਉੱਧਰ ਯਾਦ ਕਰਦਾ 1 ਨੰਬਰ ਗਰਾਊਂਡ ਤੇ। ਬੱਬੂ ਜਾਈ ਮੇਰਾ ਵੀਰ। ਉਧਰੋਂ ਸਰਦਾਰ ਬੂਟਾ ਸਿੰਘ ਜੀ, ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ, ਸਰਦਾਰ ਸੇਵਕ ਸਿੰਘ ਜੀ ਸਰਪੰਚ ਸਾਹਿਬ, ਸਰਦਾਰ ਹਰਭਜਨ ਸਿੰਘ ਜੀ ਮੈਂਬਰ ਜੀ, ਬਾਈ ਰਿੱਪੀ ਜੀ, ਕਾਲਾ ਮੈਂਬਰ ਜੀ, ਬਾਈ ਕਾਲੂ ਮੈਂਬਰ ਜੀ, ਵਿਸ਼ੇਸ਼ ਤੌਰ ਤੇ ਅੱਜ ਦੇ ਵੱਡੇ ਖੇਡ ਮੇਲੇ ਨਾਲ ਜੁੜ ਗਏ ਆ। ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਸਾਡੀਆਂ ਮਾਣਯੋਗ ਸ਼ਖਸੀਅਤਾਂ ਦਾ, ਅੱਜ ਦੇ ਵੱਡੇ ਖੇਡ ਮੇਲੇ ਦੇ ਨਾਲ ਜਿਹੜੀਆਂ ਜੁੜਦੀਆਂ ਜਾ ਰਹੀਆਂ ਨੇ, ਬਹੁਤ ਵੱਡਾ ਧੰਨਵਾਦ ਕਰਦਾ ਮੈਂ। ਸਾਡੇ ਮੁੱਖ ਮਹਿਮਾਨ ਜਿਹੜੇ ਪੁੱਜੇ, ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਸਾਡੀਆਂ ਮਾਣਯੋਗ ਸ਼ਖਸੀਅਤਾਂ ਪੁੱਜੀਆਂ ਨੇ, ਅਸੀਂ ਮਾਫੀ ਵੀ ਚਾਹੁੰਦੇ ਹਾਂ ਵੀ ਥੋੜਾ ਮੌਸਮ ਖਰਾਬ ਹੋਣ ਦੇ ਕਾਰਨ ਥੋੜੀ ਪ੍ਰਬੰਧਾਂ ਦੇ ਵਿੱਚ ਘਾਟ ਥੋੜੀ ਰੜਕਦੀ ਆ। ਸਾਡੇ ਸਾਰੇ ਮੁੱਖ ਮਹਿਮਾਨਾਂ ਦਾ ਬਹੁਤ ਵੱਡਾ ਮੈਂ ਧੰਨਵਾਦ ਕਰਦਾ।
ਹੈਲੋ ਬੱਬੂ, ਇਹਨਾਂ ਕੇ ਕਰੋ ਕੰਮ ਚੰਗਾ ਮੇਰਾ ਵੀਰ। ਇੱਕ ਚਾਹ ਵਾਲੇ ਨੂੰ ਕਹੀ ਮੇਰਾ ਭਰਾ ਬਣ ਕੇ, ਬੇਨਤੀ ਹੱਥ ਜੋੜ ਕੇ। ਲਓ ਇੱਧਰ ਸਾਡਾ ਛੋਟਾ ਭਰਾ ਜਸ਼ਨ ਵੀ ਆਇਆ ਔਰ ਛੋਟਾ ਵੀਰ ਆ ਸਾਡਾ, ਮੈਂ ਦੇਖਿਆ ਇਹਨੂੰ।